ਬਾਬਾ ਅਰੇ ਗਰੀ ਨਥੂ ਖਰੇ ਸਭੰਦ ਚਲੇ ਜਾਣਗੇ ਉਹ ਤਾਂ ਆਪ ਹੀ ਬੱਚਿਆ ਫਿਰਦਾ ਐ ਕਹਿੰਦਾ ਮੈਨੂੰ ਪੜਨ ਗਏ ਲੈ ਦਸ ਸੋ ਇਹਨਾਂ ਦੇ ਇਹਨਾਂ ਦੇ ਦਿਲ ਚ ਚੋਰ ਐ ਦਿਲ ਚ ਚੋਰ ਐ ਇਹਨਾਂ ਨੂੰ ਡਰ ਐ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜਦ ਆਪਾਂ ਜਾ ਹੋਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ ਸੋ ਇਹ ਆਪ ਦਾ ਡੱਬ ਦੇ ਡਰਨ ਵਾਲੀ ਕਈ ਵਾਰੀ ਕੰਦ ਜਿਹੜੀ ਆਪਦੇ ਪਰ ਨਾਲ ਡੇਪ ਪੈਂਦੀ ਐ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ ਆ ਇਹਨਾਂ ਦੀ ਸਫਾਈ ਕਰ ਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ ਫਿਰ ਤੇਰੇ ਛੱਡ ਦੇਣਗੇ ਫਿਰ ਇਹ ਛੱਡ ਦੇਣਗੇ ਕੰਮ ਛੱਡੋ ਪਰੇ ਯਾਰ ਲੋਕ ਹੁਣ ਇੰਨਾ ਕੁਝ ਕਰ ਲਿਆ ਤਰਨ ਤਰ ਮਾਣ ਨੇ ਦੇਖ ਲਓ ਕਹਿ ਜਾਂ ਫਤਵਾ ਦੇਤਾ ਉਹ ਤਾਂ ਯਾਰ ਆਵਾਮੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰ ਪੈਸੇ ਲਾਣੋਂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਤੇੜਾ ਪੱਖ ਨਿਭਾਇਆ ਕੋਈ ਕਰੇ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਮੈਂ ਜਿੰਦਾ ਲੈ ਗਿਆ ਸੀ ਕੁੰਜਮੈਂ ਸਪੀਕਰ ਸਾਹਿਬ ਹੁੰਦੇ ਤੇ ਮੈਂ ਕਹਿੰਦਾ ਅੰਦਰੋਂ ਜਿੰਦਾ ਲਾਓ ਆ ਬੋਲ ਕੇ ਚਲੇ ਜਾਂਦੇ ਆ ਸਾਨੂੰ ਵੀ ਸੁਣਾਓ ਇਹਨੂੰ ਕੋਈ ਵੇ ਇੱਥੇ ਖੜੋ ਖੜੋ ਬੈਠੋ ਕਿਕਲੀਆਂ ਤਾਂ ਇਹਨਾਂ ਦੀ ਪੈ ਗਈਆਂ ਹੋਣ ਕਿੱਕਲੀ ਕਾਦੀਸਾ ਦੀ ਉਹਦਾ ਕਿਕਲੀ ਕਲੀਰ ਦੀ ਹੁਣ ਤਾਂ ਕਿਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਵਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਵੀ ਜਾਏਗਾ ਠੀਕ ਹੈ ਕੋਈ ਕੋਈ ਨਾ ਨਾ ਹਾੜੋ ਹਾੜੋ ਸਬੀਰਾਂ ਜਿੰਦਾਬਾਦ ਸਬੀਰਾਂ ਤੁਹਾਡਾ ਜਿਹੜਾ ਜੋਸ਼ ਦੇਖ ਕੇ ਅੱਜ ਮੈਨੂੰ ਦੇਖੋ ਪਤਾ ਕੀ ਹੈ ਮੈਨੂੰ ਕਈ ਵਾਰੀ ਅੱਜ ਵੀ ਬਹੁਤ ਸਾਰੇ ਫੋਨ ਆਏ ਕਹਿੰਦੇ ਜੀ ਅੱਜ ਤਾਂ ਫਿਰ ਘਰੇ ਆਉਂਗੇ ਮੈਂ ਕਹਿੰਦਾ ਜੀ ਜਿਹੜੇ ਕੰਮ ਚ ਪਏ ਹੈ ਨਾ ਇਹ ਘਰੇ ਬੈਠਣ ਵਾਲਾ ਕੰਮ ਨਹੀਂ ਇਹਦਾ ਉਹਦਾ ਇਹ ਇਹ ਮੈਂ ਕਹਿੰਦਾ ਜੀ ਜਦੋਂ ਲੋਕ ਨਹੀਂ ਸਾਡੇ ਕਰਕੇ ਸੁਣਦੇ ਫਿਰ ਅਸੀਂ ਉਹਨਾਂ ਕਰਕੇ ਮਿਸ ਹੋ ਜਾਾਂਗੇ ਅਸੀਂ ਲੋਕਾਂ ਦੇ ਨਾਲ ਹਰ ਵਕਤ ਨਾਲ ਕੋਈ ਦਿਨ ਹੋਵੇ ਕੋਈ ਤਿਉਹਾਰ ਹੋਵੇ ਜਿੱਥੇ ਲੋਕ ਖੜੇ ਨੇ ਅਸੀਂ ਨਾਲ ਲੋਕਾਂ ਦੇ ਖੜਾਂਗੇ ਸੋ ਅਸੀਂ ਅੱਜ ਇੱਥੇ ਆਏ ਆ ਇਹ ਕਹਿਣ ਲਈ ਆਏ ਆ ਕਿ ਤੁਹਾਡੇ ਤੇ ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ ਯਕੀਨ ਹੈ ਸਾਨੂੰ ਬਾਕੀ ਆਪਾਂ ਲੜਨਾ ਨਹੀਂ ਕੋਈ ਕਮੈਂਟਾ ਕਮੁੰਟਾ ਚ ਵੀ ਨਹੀਂ ਕਰਨਾ ਜੇ ਕੋਈ ਕਹਿੰਦਾ ਨਾ ਵੀ ਤੁਸੀਂ ਹਾਰੋਗੇ ਕਹਾਂ ਧੰਨਵਾਦ ਜੀ ਕ 14 ਤਰੀਕ ਨੂੰ ਦੇਖ ਲੈ ਬਸ ਇਨਾ ਕਹਿ ਲਿਆ ਕਰੋ ਕੌਣ ਲੜਨਾ ਪਏ ਤਾਂ ਦੇਖੋ ਇਹ ਤਾਂ ਲੜਨ ਨੂੰ ਫਿਰਦੇ ਆ ਇਹ ਤਾਂ ਲੜਨ ਨੂੰ ਫਿਰਦੇ ਪਤਾ ਕੀ ਹੈ ਦੇਖੋ ਜਿਹੜਾ ਮਾੜਾ ਪਹਿਲਵਾਨ ਹੁੰਦਾ ਉਹਨੂੰ ਪਤਾ ਹੁੰਦਾ ਮੈਂ ਅੱਜ ਟਹਿ ਜਾਣਾ ਜਦੋਂ ਉਹਨੂੰ ਪਤਾ ਹੁੰਦਾ ਮੈਂ ਥੱਕਿਆ ਪਿਆ ਮੈਂ ਟਹਿ ਜਾਣਾ ਹੁਣ ਮੈਂ ਹਾਰ ਜਾਣੀ ਛਿੰਝ ਉਹਨਾਂ ਦੂਜੇ ਪਹਿਲਵਾਨ ਦੇ ਪੰਨ ਤੇ ਦੰਦੀ ਵੱਢਣ ਲੱਗ ਜਾਂਦਾ ਕਦੇ ਉਹਨੂੰ ਉਹਦੇ ਨੂੰ ਕਰੂਟ ਮਾਰਨ ਲੱਗ ਜਾਂਦਾ ਇਹ ਤਾਂ ਕਰੂਟਾ ਘਾਟਾ ਤੇ ਆਏ ਹੋਏ ਹੁਣ ਵੀ ਇਹਨਾਂ ਨੂੰ ਯਾਰ ਕਿਵੇਂ ਪੜਕਾਈਏ ਆਪਾਂ ਪੜ ਕਰਾਨੀ ਬਿਲਕੁਲ ਸ਼ਾਂਤ ਰਹਿਣਾ ਨੌਜਵਾਨ ਮੁੰਡੇ ਸਾਡੇ ਸਾਥ ਸ਼ਾਂਤ ਰਹਿਣਾ ਕੁਝ ਸੋਸ਼ਲ ਮੀਡੀਆ ਤੇ ਨਹੀਂ ਲੜਨਾ ਫਿੱਤੇ ਇੱਥੇ ਆਉਂਦੇ ਹੋਣ ਜਾਂਦੇ ਹੋਣ ਪਰਾਂ ਦੀ ਲੰਘ ਜੋ ਮੇਰਾ ਮੱਥੇ ਲੱਗੇ ਮਾੜਿਆ ਯਾਰ ਆਹ ਉਧੋ ਦੇਖੋ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਚੜ ਜਾਨਸਾਰ 11 ਤਰੀਕ ਨੂੰ ਨਾ ਧੋੱਕੇ ਬਾਈਕੂ ਦਾ ਨਾਮ ਲੈ ਕੇ ਜਾਨਸਾਰ ਚੜੂ ਵਾਲਾ ਚੋਣ ਨਿਸ਼ਾਨ ਲਾ ਕੇ ਆਜੇ ਬਾਕਸ ਹੋਰ ਇਧਰ ਉਧਰ ਵਾਲੇ ਚੋਣ ਨਿਸ਼ਾਨ ਦੇਖਿਓ ਬੇਨਾ ਨੀ ਤਾਂ ਚਿੱਟਾ ਜਾਂ ਕਾਲਾ ਮੋਤੀ ਉਤਰ ਸਕਦਾ ਕਾਹਚ ਏਡੇ ਏਡੇ ਨਾਸ਼ ਨਹੀਂ ਹਾਂ ਦੱਸ ਦਿਓ ਮੈਂ ਕਿਤੇ ਕਿਤੇ ਮਾਵਾ ਭੈਣਾਂ ਨੂੰ ਵੀ ਦੱਸ ਦਿਓ ਕਿ ਤੇ ਇੰਨੀਆਂ ਕਰਾ ਲੀਏ ਇਹਨਾਂ ਨੇ ਸਾਰਾ ਪੰਜਾਬ ਰੋਟ ਕੇ ਖਾ ਲਿਆ ਇਹਨਾਂ ਨੇ ਬਸ 11 ਤਰੀਕ ਨੂੰ ਵੋਟਾਂ ਪਾਉਣੀਆਂ 11 ਤਰੀਕ ਤੱਕ ਦੇਖੋ ਆਪਾਂ ਜਿੰਨਾ ਚਿਰ ਰੀਵੈਂਜ ਨਹੀਂ ਬਸਦੇ ਉਹਨਾਂ ਚਿਰ ਆਪਾਂ ਇਹ ਨਹੀਂ ਸਮਝਣਾ ਕਿ ਅਸੀਂ ਜੁੱਤਕੇ ਜੱਕ ਹੋਰ ਦੇਖੋ ਹਰੇਕ ਪਾਰਟੀ ਨੂੰ ਆਪਣਾ ਆਪਣਾ ਹੱਕ ਹੈ ਜੋਰ ਲਾਉਣ ਦਾ ਜਿਵੇਂ ਮਰਜ਼ੀ ਜਿਹੜੇ ਮਰਜ਼ੀ ਤਰੀਕੇ ਜੋ ਕਰਨ ਦੇ ਬਿਥਾਅ ਕੋ ਉਹਨਾਂ ਨੂੰ ਖੁੱਲ ਮਿਲੀ ਹੈ ਉਹ ਦਿਨ ਤੱਕ ਉਹ ਕਰਨ ਪ੍ਰਚਾਰ ਕਿਸੇ ਤੇ ਨਿੱਜੀ ਤੌਰ ਤੇ ਨਾ ਕੋਈ ਕਮੈਂਟ ਕਰਨ ਤੇ 11 ਤਰੀਕ ਨੂੰ ਵੋਟਾਂ ਪਾ ਕੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਕੰਮ ਨਿਬੜ ਜਾਊਗਾ ਕਿਉਂਕਿ ਇੱਕੋ ਪਾਸੇ ਇਹ ਵੋਟਾਂ ਗਿਣੀਆਂ ਹੋਣਗੀਆਂ ਤੁਹਾਨੂੰ بس ਤਾਂ ਹੋਣੀ ਹੀ ਨਹੀਂ ਠੀਕ ਹੈ ਨਾ ਸੋਚ ਕਰਕੇ ਮੈਨੂੰ ਚੰਗਾ ਲੱਗ ਰਿਹਾ ਤੁਹਾਨੂੰ ਬਹੁਤ دیر ਬਾਅਦ ਮੈਂ ਮਤਲਬ ਇਸ ਇਲਾਕੇ ਚ ਆਇਆ ਤੇ ਤੁਸੀਂ ਤਾਂ ਮੰਤਾ ਇਹ ਵੀ ਕਹਿ ਦਿੰਨੇ ਨੇ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਮੈਂ ਕਿਹਾ ਨਹੀਂ ਯਾਰ ਮੈਨੂੰ ਮੈਨੂੰ ਤਾਂ ਆਪਣੇ ਆਪ ਨੂੰ ਬਹੁਤ ਵਧੀਆ ਲੱਗਦਾ ਲੋਕਾਂ ਨੂੰ ਮਿਲ ਕੇ ਜੇ ਮੈਂ 2 ਦਿਨ ਘਰੇ ਰਹਿ ਲਾਂ ਜਾਂ 2-2-4 ਦਿਨ ਲੋਕਾਂ ਨੂੰ ਨਾ ਮਿਲਾ ਮੈਨੂੰ ਐ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝਾਂ ਕਿਉਂਕਿ ਲੋਕਾਂ ਨੂੰ ਮਿਲੇ ਬਿਨਾ ਸਾਡਾ ਸਰਦਾ ਹੀ ਨਹੀਂ ਤੇ ਇਹ ਇਹ ਬਣਾਤੇ ਹੈ ਮੰਤਰੀ ਮੁੱਖ ਮੰਤਰੀ ਤੁਸੀਂ ਬਣਾਤੇ ਕਾਂਗਰਸੀ ਕਾਲੀ ਸੀਐਮ ਹੌਸ ਦੇ ਅੰਦਰੋਂ ਕੁੰਡੇ ਬੰਦ ਕਰ ਲੈ ਕਹਿੰਦੇ ਪਬਲਿਕ ਨਾ ਆਵੇ ਕੁੰਡੇ ਲਾ ਦਿਓ ਅੰਦਰੋਂ ਲਾਤੇ کپٹن صاحب نے لا لے بال صاحب نے لا لے سکھبیر ہو رہی صاحب آپ محلے پونے آئے جی جان پین گیٹ بیرا. گیٹ کھول لیا پر دروازہ نہ کھلے وہ کنڈا تو کھول لیا دروازہ نہ کھلے وہ کہیں لکڑ نہ ہوگی میم منہ بھی پی نے کافی کئی لکڑا نہیں فلی تھے بلڈ ہے جی بل ہے کبھی کھلتا کیوں نہیں بعد چ پتا لگیا لگ کسی افسر نے باہروں دسیا جی لوگ باہروں لا گئے ਉਹਨੇ ਅੰਦਰ ਹੀ ਰਹਾ ਹੋਂ ਤੁਸੀਂ ਹੁਣ ਉੱਥੇ ਹੀ ਬੈਠੇ ਨੇ ਤਾਂ ਇਹੇ ਆਪਣੇ ਨਾਲ ਹੱਥ ਮਲਾ ਕੇ ਬਾਅਦ ਚ ਸ਼ੈਂਪੂਆਂ ਨਾਲ ਹੱਥ ਧੋਣ ਵਾਲੇ ਵੀ ਖੁਰਕਣਾ ਪੈ ਜਿਓ ਏ ਕਿਤੇ ਇਹ ਕਿੱਥੋਂ ਤੁਹਾਡੇ ਨਾਲ ਜੱਫੀਆਂ ਪਾਉਣਗੇ ਇਹ ਕਿਤੇ ਇਹਨਾਂ ਨੇ ਪਸੀਨਾ ਦੇਖਿਆ ਹੋਵੇ ਕਦੇ ਤਾਂ ਪਤਾ ਲੱਗੇ ਇਹ ਕਦੇ ਖੇਤ ਗਏ ਹੁਣ ਤਾਂ ਪਤਾ ਲੱਗੇ ਇਹਨਾਂ ਨੇ ਕਦੇ ਖੇਤੀ ਕੀਤੀ ਹੋਵੇ ਗਰੀਬੀਆਂ ਹੜਾਈਆਂ ਹੁਣ ਪਤਾ ਲੱਗੇ ਇਹਨਾਂ ਨੇ ਚਰੀ ਦੇ ਕੜਬ ਦੇ ਟਾਂਡੇ ਕੁੱਤਰੇ ਹੋਣ ਤਾਂ ਪਤਾ ਲੱਗੇ ਗਰੀਬੀ ਕੀ ਹੁੰਦੀ ਹੈ ਇਹ ਕਦੇ ਤੜਕੀ ਤੇ ਫਨਚ ਇਹ ਪੰਜ ਦੋ ਪਰੌਂਠੇ ਵਿਚਾਰੇ ਅੰਬਰਾਚਾਰ ਪਾ ਕੇ ਸਕੂਲ ਗਏ ਹੁਣ ਅੱਧੀ ਛੁੱਟੀ ਵੇਲੇ ਕੋ ਰੋਟੀਆਂ ਖਾਧੀਆਂ ਹੁਣ ਤਾਂ ਪਤਾ ਲੱਗੇ ਪਹਾੜਾਂ ਵਾਲੇ ਸਕੂਲਾਂ 'ਚ ਪੜੇ ਨੇ ਉੱਥੇ ਸਵੇਰੇ ਅੱਡ ਬ੍ਰੇਕਫਾਸਟ ਦੁਪਹਿਰੇ ਅੱਡ ਬ੍ਰੇਕਫਾਸਟ ਪੰਜਾਬੀ ਪੜੀ ਨਹੀਂ ਕਦੇ ਪੰਜਾਬ ਮੈਂ ਤਾਂ ਇੰ ਕੁਛ ਰਹਿਣਾ ਪੰਜਾਬੀ ਬੋਲ ਲੋ ਤੁਸੀਂ ਪੰਜਾਬੀ ਨਹੀਂ ਆਉਂਦੀ ਪੰਜਾਬੀ ਨਹੀਂ ਆਉਂਦੀ ਪਾਣੀ ਪੰਛੀ ਚੋਨਾ ਉਹ ਮੈਂ ਕਹਾ ਚੋਨਾ ਹੁੰਦਾ ਹੈ ਭਗਵੰਤ ਮਾਨ ਉਹ ਮੈਂ ਕਹਾ ਭਗਵੰਤ ਮਾਨ ਹੁੰਦਾ ਹੈ ਏ ਨਹੀਂ ਨੀ ਪੰਜਾਬ ਨਾਲ ਲਿੰਕ ਜੀ ਇਹ ਤਾਂ ਪਹਾੜੀ ਨੇ ਪਹਾੜੀ ਇਹ ਪਹਾੜਾਂ ਚੋਂ ਆਉਂਦੇ ਉੱਤਰ ਕੇ ਬੋਟਾਂ ਦੀ ਗੂੰਜ ਸੁਣ ਕੇ ਜੋਗੀ ਉੱਤਰ ਪਹਾੜੋਂ ਆਇਆ ਬੋਟਾਂ ਬੜੀ ਗੂੰਜ ਸੁਣ ਕੇ ਗੁਰੂ ਕੇ ਲਾਡਲੇ ਫੌਜਾਂ ਖੜੀਆਂ ਪਿੱਛੇ ਜਦੋਂ ਇਹ ਆ ਲਾਡਲੀਆਂ ਫੌਜਾਂ ਆ ਗਈਆਂ ਨਾਲ ਬੱਸ ਫਿਰ ਤਾਂ ਕਾਲ ਸਤਿਗੁਰਾਂ ਦੇ ਮਨ ਨੂੰ ਭਾਵੇ ਵਾਹ ਜੀ ਵਾਹ ਵਾਹ ਜੀ ਵਾਹ ਸੋ ਵੀਰੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਪੈਸੇ ਪੂਸੇ ਕਮਾਉਣ ਵਾਲੇ ਕੰਮ ਛੱਡੀ ਫਿਰਦੇ ਆ ਬਹੁਤ ਵਾਹ ਬਹੁਤ ਕੰਮ ਕਈ ਵਾਰੀ ਪ੍ਰਮਾਤਮਾ ਥੋੜੇ ਤੋਂ ਇਹ ਜਿਆ ਕਰਾ ਲੈਂਦਾ ਕਿ ਬੰਦਾ ਪ੍ਰਧਾਨਗੀਆਂ ਪੈਸੇ ਮੁੱਖ ਮੰਤਰੀਆਂ ਤੋਂ ਵੀ ਉੱਪਰ ਉੱਠ ਜਾਂਦਾ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਸਪੀਕਰ ਮੈਡਮ ਕੋਲੇ ਗਿਆ ਕਿ ਜੀ ਅੱਜ ਛੋਟੇ ਕੱਲ ਨੂੰ ਇੱਕ ਦਿਨ ਪਹਿਲਾਂ ਗਿਆ ਸੀ ਮੈਂ ਕਿ ਜੀ ਕੱਲ ਨੂੰ ਛੋਟੇ ਸਹਿਬਜ਼ਾਦਿਆਂ ਦੀ ਦਸੰਬਰ ਦੇ ਐਂਡ 'ਚ ਆਪਾਂ ਸਵਾ ਮਨਾਉਨੇ ਆ ਉੱਥੇ ਫਤੇਕਰ ਸਾਬ ਉਹਨਾਂ ਦਾ ਸ਼ਹੀਦੀ ਦਿਵਸ ਹੈ ਜੀ ਸ਼ਰਧਾਂਜਲੀ ਦਿਓ ਪਾਰਲੀਮੈਂਟ 'ਚ ਉਹ ਕਹਿੰਦੇ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਮੈਂ ਕਿਹਾ ਜੀ ਇਹੀ ਤਾਂ ਦੁੱਖ ਹੈ ਪਹਿਲਾਂ ਤੁਹਾਨੂੰ ਦਿੱਤੀ ਸ਼ਰਧਾਂਜਲੀ ਐਦੋਂ ਵੱਡੀ ਕੁਰਬਾਨੀ ਮਿਲ ਜੂਗੀ 7 ਸਾਲ ਤੇ 5 ਸਾਲ ਦੇ ਜਿਹੜੇ ਗੁਰੂ ਸਾਹਿਬ ਦੇ ਸਹਿਬਜ਼ਾਦੇ ਉਹਨਾਂ ਨੂੰ ਕਿੰਨੀ ਬੇਰਹਿਮੀ ਨਾਲ ਚਿੰਤਾ ਕੰਧਾ 'ਚ ਸੂਬਾ ਸਰਾਂਧ ਨੇ ਤੇ ਚਿਣਿਆ ਵੀ ਐਦਾਂ ਜਦੋਂ ਗੋਡਿਆਂ ਤੱਕ ਕੰਧ ਆ ਗਈ ਤੇ ਗੋਡੇ ਥੋੜੇ ਚੱਪਣੀ ਬਾਹਰ ਹੁੰਦੀ ਐ ਉਹ ਕਹਿੰਦੇ ਇੱਟ ਛੱਲਣੀ ਪੈਣੀ ਐ ਉਹ ਕਹਿੰਦਾ ਸੂਬਾ ਕਹਿੰਦਾ ਇੱਟ ਨਹੀਂ ਛੱਲਣੀ ਗੋਡੇ ਛੱਲੋ ਚਾਰੇ ਗੋਡੇ ਛਲਾ ਦੇ ਜਨਾਬ ਐ ਹਰਿਆਂ ਕੁਰਬਾਨੀਆਂ ਸਾਡੀਆਂ ਪਈਆਂ ਨੇ ਤੂੰ ਸ਼ਰਧਾਂਜਲੀ ਕਿਉਂ ਨਹੀਂ ਦਿੰਦੇ ਕਹਿੰਦੇ ਮੈਨੂੰ ਲਿਖ ਕੇ ਦਿਓ ਫਿਰ ਕੀ ਕਰਨਾ ਮੈਂ ਕਹਾਂ ਜੀ ਲਿਖ ਦਿੰਨਾ ਕਹਿੰਦੇ ਉਹ ਰੌਲਾ ਪਾਉਂਦੇ ਨੇ ਫਲਾਨੀ ਵਿਰੋਧੀ ਪਾਰਟੀ ਵਾਲੇ ਮੈਂ ਕਹਾਂ ਜੀ ਉਹਨਾਂ ਨੂੰ ਮੈਂ ਆਪੀ ਬਣਾ ਲਊਗਾ ਨਹੀਂ ਰੌਲਾ ਪਾਉਂਦੇ ਤੂੰ ਸ਼ਰਧਾਂਜਲੀ ਦਿਓ ਅਗਲੇ ਦਿਨ ਮੈਂ ਆਇਆ ਮੈਂ ਉਹਨਾਂ ਨੂੰ ਵੀ ਪਾਰਟੀਆਂ ਨੂੰ ਕਿਹਾ ਵੀ ਦੇਖੋ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਸੰਚਾਰ ਦੇ ਅਨੁਸਾਰ ਸ਼ਰਧਾਂਜਲੀ ਦੇਣੀ ਹੈ ਤੁਸੀਂ ਰੌਲਾ ਨਾ ਪਾਓ ਸ਼ਰਧਾਂਜਲੀ ਤੋਂ ਬਾਅਦ ਮੈਂ ਤੁਹਾਡਾ ਸਾਥ ਦੇ ਦੂੰਗਾ ਤੁਹਾਡੀਆਂ ਜਿਹੜੀਆਂ ਵੀ ਮੰਗਾਂ ਨੇ ਮੈਂ ਤੁਹਾਡੇ ਨਾਲ ਖੜ੍ਹ ਜੂੰਗਾ ਉਹ ਕਹਿੰਦੇ ਠੀਕ ਹੈ ਵੀਰੋ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਪਾਰਲੀਮੈਂਟ ਚੋਂ ਛੋਟੇ ਸਹਿਮਜਦਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ ਜਿਹੜੇ ਪੰਥ ਦੇ ਨਾਂ ਤੇ ਵੋਟਾਂ ਲੈਂਦੇ ਰਹੇ ਆ ਅਹੋਂ ਤੱਕ ਜਿਹੜੇ ਬਾਬੇ ਨਾਨਕ ਦੀ ਤੱਕੜੀ ਕਹਿੰਦੇ ਰਿਹਾ ਆਪਦੇ ਵਾਲੀ ਤੱਕੜੀ ਨੂੰ ਉਹਨਾਂ ਨੇ ਕਦੇ ਕਦੇ ਐਪਲੀਕੇਸ਼ਨ ਵੀ ਨਹੀਂ ਦਿੱਤੀ ਬੀਬੀ ਆਰ ਜੀ ਵੀ ਪਾਈ ਹੋਵੇ ਚਲੋ ਉਹਨੇ ਰਿਜੈਕਟ ਕਰਤੀ ਹੋਵੇ ਮੰਨ ਵੀ ਆਪਦੇ ਬਾਰੇ ਤਾਂ ਪਾਈ ਹੋਵੇ ਨਾ ਇਹ ਵੀਰੋ ਆਪਾਂ ਬਾਬੇ ਨਾਨਕ ਦੀ ਤੱਕੜੀ ਸਮਝਾਂ ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ ਆ ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਰੇਤਾ ਵੀ ਮੇਰਾ ਬੱਸਾ ਵੀ ਮੇਰੀਆਂ ਢਾਬੇ ਵੀ ਮੇਰੇ ਬਾਜਰੀ ਵੀ ਮੇਰੀ ਸਭ ਕੁਝ ਮੇਰਾ ਮੇਰਾ ਤੋਲਦੀ ਇਹਨਾਂ ਵਿੱਚ ਉਹ ਹੁਣ ਕਹੀ ਜਾਂਦਾ ਉਸ ਗਵੀਰ ਮਰ ਪੰਜਾਬ ਨੂੰ ਬਚਾ ਲੂ ਉਹ ਮਾਰਿਆ ਕੀ ਨਹੀਂ ਸੀ ਭਾਈ ਥੋੜੀ ਤੋਂ ਬੜੀ ਮੁਸ਼ਕਲ ਨਾਲ ਤਾਂ ਬਚਾਇਆ ਪੰਜਾਬ ਤਾਂ ਬਚ ਗਿਆ ਹੁਣ ਉਹ ਨਹੀਂ ਨਹੀਂ ਮੈਨੂੰ ਵੋਟਾਂ ਪਾਓ ਪੰਜਾਬ ਨੂੰ ਬਚਾਉ ਲੈ ਦੱਸੋ ਬਸ ਕਰੋ ਭਾਈ ਬਹੁਤ ਹੋ ਗਿਆ ਯਾਰ ਕੋਈ ਕੁਝ ਕੁਝ ਛੱਡ ਦੋ ਸੱਤ ਘਰ ਤੱਕ ਕਹਿੰਦੇ ਡੈਨ ਵੀ ਛੱਡ ਦਿੰਦੀ ਛੱਡ ਦੋ ਯਾਰ ਮੰਜਾਮ ਤੇ ਰਹਿਮ ਕਰ ਲਓ ਸੁਵੀਰੋ ਕਮੀਆਂ ਸਾਡੇ ਚ ਨਹੀਂ ਆਉਣਗੀਆਂ ਪਰ ਇਨਸਾਨ ਕੋਈ ਵੀ ਬੰਦਾ ਸੌਲਕ ਕਲਾ ਸਪੂਰਨ ਨਹੀਂ ਹੁੰਦਾ ਕਮੀਆਂ ਰਹੀਆਂ ਆਉਣਗੀਆਂ ਪਰ ਅਸੀਂ ਤੁਹਾਡੇ ਨਾਲ ਮਿਲ ਕੇ ਚੱਲਦੇ ਆਂ ਕੋਈ ਕੋਈ ਕਮੀ ਰਹੀ ਹੋਵੇ ਸਾਨੂੰ ਰੋਕ ਲਿਓ ਮੋਢਾ ਫੜ ਕੇ ਬਾਹ ਫੜ ਕੇ ਵੀ ਇੱਥੇ ਗੱਲ ਤਾਂ ਗੱਗਾ ਆਏ ਕਰ ਨੂੰ ਇਹਨਾਂ ਨੂੰ ਮਿਲ ਸਕਦੇ ਆਂ ਕਦੇ ਇੱਕ ਕਦੇ ਆਉਂਦੇ ਆ ਕਦੇ ਇਹਨਾਂ ਨੂੰ ਨਹੀਂ ਮਿਲ ਸਕਦੇ ਇਹ ਹਜੇ ਤੂੰ ਪੰਜ ਖੜਦੇ ਨਹੀਂ ਹੋ ਓ ਨੋ ਟੈਂਪਰੇਚਰ ਇਜ਼ ਟੂ ਹਾਈ ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਯਾਰ ਇਹ ਕੀ ਰੀਸ ਕਰਦੇ ਸਾਡੀ ਇਹ ਤਾਂ ਐਨੇ ਇੰਨੀ ਤੋਂ ਪਛਾਹ ਨਹੀਂ ਸਕਦੇ ਕਮਲਾ ਜਾਂਦੇ ਨੇ ਗਾਮਲੇ ਵਾਲੇ ਖੁਦ ਨੇ ਹੈ ਆਪਾਂ ਬੋੜਾ ਗੇਂਦੇ ਵਾਲੇ ਆਪਾਂ ਚੁੱਪੀ ਘਟਿਆ ਹੀ ਕਰਦੇ ਨੇ ਮਸਤ ਮਲਕੀ ਇੱਥੇ 10 ਮਿੰਟ 10 ਮਿੰਟ ਤਾਂ ਅੰਗੂਨੇ ਚ ਭਾ ਕੇ ਲੈ ਕੇ ਜਾਣੇ ਪੈਣਗੇ ਚੱਕਰ ਆ ਗਿਆ ਚੱਕਰ ਵੀ ਨਹੀਂ ਪਤਾ ਅੰਗਰੇਜ਼ੀ ਚ ਕਹਿੰਦੇ ਆ ਫੇਟ ਹੋ ਗਿਆ ਲੈ ਦੱਸੋ ਸਾਨੂੰ ਤਾਂ ਪਤਾ ਨਹੀਂ ਫੇਟ ਕਿਉਂ ਦਸਾਂ ਤਾਂ ਚੱਕਰ ਹੀ ਆਉਂਦੇ ਆ ਜੀ ਸੰਧਰ ਧੁੱਪ ਦਾ ਆਪਣਾ ਚੱਕਰ ਤਾਂ ਆ ਜਾਂਦਾ ਪਰ ਖੇਡ ਖੂਟ ਵੀ ਹੋਏ ਕਦੇ ਅਸੀਂ ਆਹੀ ਤਾਂ ਫਾਇਦਾ ਆਪਣਾ ਸੋ ਇਸ ਕਰਕੇ ਵੀਰੋ ਤੁਹਾਡੇ ਨਾਲ ਆ ਤੁਹਾਡੇ ਵਰਗੇ ਆਂ ਐਂ ਜਿਉਵਾਂਗੇ ਐਂ ਰਹਿਾਂਗੇ ਕੋਈ ਕੁਰਸੀਆਂ ਨਾਲ ਕੋਈ ਅਹੁਦਿਆਂ ਨਾਲ ਫਰਕ ਨਹੀਂ ਪੈਂਦਾ ਪਰ ਪੰਜਾਬ ਦੇ ਕੰਮ ਆ ਜੀ ਪੰਜਾਬ ਦੇ ਕੰਮ ਆ ਜੇ ਮੈਂ ਕਿਸੇ ਟੀਵੀ ਚੈਨਲ ਤੇ ਬੋਲ ਰਿਹਾ ਸੀ ਉਹ ਕਹਿੰਦੇ ਸਾਡਾ ਰੈਪਿਡ ਫਾਇਰ 라ਉਂਡ ਹੈ ਕਿ ਹੁਣੇ ਤੁਹਾਨੂੰ ਅਸੀਂ ਕਿਸੇ ਲੀਡਰ ਦਾ ਨਾਮ ਲਾਵਾਂਗੇ ਤੁਸੀਂ ਉਹਦੇ ਬਾਰੇ ਹੁਣੇ ਦੱਸੋਗੇ ਚਾਹੇ ਕੋਈ ਸ਼ੇਰ ਬੋਲ ਦੋ ਚਾਹੇ ਕੋਈ ਕੁਝ ਵੀ ਮੈਂ ਕਿਹਾ ਜੀ ਚਲੋ ਲਾਈਵ ਸੀਗਾ ਹੁਣ ਉੱਥੇ ਸੋਚਣ ਦਾ ਵੀ ਟਾਈਮ ਨਹੀਂ ਨਾ ਕੱਟਣ ਦਾ ਟਾਈਮ ਹੈ ਤੇ ਕਹਿੰਦੇ ਸੁਖਵੀਰ ਬਾਦਲ ਮੈਂ ਕਿਹਾ ਜੀ ਪਾੜਾਣੇ ਸਕੂਲ ਚ ਪੜ੍ਹੇ ਨੇ ਨਾ ਪੰਜਾਬੀ ਪੜ੍ਹਨੀ ਆਉਂਦੀ ਐ ਨਾ ਲਿਖਣੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਪਰ ਪੰਜਾਬ ਦੇ ਵਾਰਿਸ ਬਣਨਾ ਚਾਹੁੰਦੇ ਨੇ ਹੋਰ ਹੀ ਸਕਦਾ ਕਹਿੰਦੇ ਜੀ ਕੈਪਟਨ ਮਨਿੰਦਰ ਸਿੰਘ ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ ਇਹ ਪਟਿਆਲੇ ਵਾਲੇ ਰਾਜੇ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ ਜਦੋਂ ਕਾਲੀਆਂ ਦਾ ਰਾਜ ਸੀ ਕਾਲੀਆਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਸ ਨਾਲ ਸੀ ਅੱਜ ਕੱਲہ ਭਾਜਪਾ ਦਾ ਰਾਜ ਹੈ ਭਾਜਪਾ ਨਾਲ ਨੇ ਮੈਂ ਲੋਕਾਂ ਦਾ ਨਾੜ ਕਰੇ ਦੇਖ ਕੇ ਜੀ ਕਹਿੰਦੇ ਜੀ ਅਰਵਿੰਦ ਕੇਜਰੀਵਾਲ ਕਹਿੰਦੇ ਜੀ ਅਰਵਿੰਦ ਕੇਜਰੀਵਾਲ ਨੇ ਕਿਹਾ ਜੀ ਉਹ ਸ਼ੇਰ ਆਇਆ ਭਗਤ ਸਿੰਘ ਦਾ ਲਿਖਿਆ ਕਿ ਇਸ਼ਕ ਕਰਨਾ ਸਭ ਦਾ ਪਦੈਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰਜ਼ਮੀਂ ਨੂੰ ਮਹਿਬੂਬ ਬਣਾ ਲਿਆ ਜਾਏ ਕਹਿੰਦੇ ਜੀ ਭਗਵਾਨਤਬਾਨ ਮੇਰਾ ਨਾਮ ਲੇਤਾ میں کہ میں بارے کی بولنا میں تو کیا پھر میں دیکھا امل بلے تک اکھنی میرے پلے جے میں دیکھا عمل بلے تک اکھنی میرے پلے جے میں دیکھا تیری رحمت بلے تو بلے بلے دونیا ہاتھ پر جا کے ہوئی تھی کرتے ہوئے کام